ਲੰਘ ਲੈਣ ਦੇ ਵੀਰ ਜੀ।
ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਪਾਲ ਸਿੰਘ, ਭਾਈ ਘਨਈਆ ਏਡ ਯੂਕੇ ਟੀਮ ਤੋਂ।
ਵੀਰ ਜੀ, ਜਿਹੜੀ ਆ ਅੱਜ ਸ਼ਰਨਜੀਤ ਗੁੜੀਆ ਦੀ ਡੈੱਡ ਬੋਡੀ 1.5 ਮਹੀਨੇ ਬਾਅਦ ਉਹਨਾਂ ਦੇ ਪਰਿਵਾਰ ਨੂੰ ਤੁਸੀਂ ਲਿਆ ਕੇ ਦਿੱਤੀ ਹੈ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਜੀ। ਇਹ ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ ਨਾਲ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਅਪਰੋਚ ਕੀਤੀ, ਪਹਿਲਾਂ ਵੀ ਦੱਸਿਆ ਵੀ ਮੇਲਾਂ ਵੀ ਪਾਈਆਂ ਯੂਕੇ ਟੀਮ ਨੂੰ ਤੇ ਉਸ ਤੋਂ ਬਾਅਦ ਅਸੀਂ ਉੱਥੇ ਕਾਰਵਾਈ ਕੀਤੀ ਤੇ 1.5 ਮਹੀਨੇ ਬਾਅਦ ਡੈੱਡ ਬੋਡੀ ਜਿਹੜੀ ਅੱਜ ਏਅਰਪੋਰਟ ਤੋਂ ਲੈ ਕੇ ਆਏ 1 ਵਜੇ ਤੇ 3 ਕੁ ਵਜੇ ਇੱਥੇ ਪਹੁੰਚੇ ਹਾਂ ਪਿੰਡ ਦੇ ਵਿੱਚ। ਹਾਂਜੀ।
ਕਿਹਨਾਂ ਨੇ ਸਹਿਯੋਗ ਕੀਤਾ ਯੂਕੇ ਤੋਂ ਜੀ?
ਯੂਕੇ ਤੋਂ ਸਾਰੀ ਟੀਮ ਨੇ, ਭਾਈ ਜੱਬਰ ਸਿੰਘ ਹੋਣੀ, ਜੋਗਾ ਸਿੰਘ ਹੋਣੀ ਜੀ ਤੇ ਭੈਣ ਹਰਨੀਤ ਹੋਣੀ, ਉਹਨਾਂ ਨੇ ਕਾਫੀ ਸਹਿਯੋਗ ਕੀਤਾ ਸਾਡੇ ਨਾਲ।
ਵੀਰ ਜੀ, ਖਰਚਾ ਖੁਰਚਾ ਵੀ ਲੱਗਾ ਕੋਈ ਇਹ ਭੈਣ ਜੀ ਲੈ ਡੈੱਡ ਬੋਡੀ ਇੰਡੀਆ ਤੱਕ ਆਉਣ ਤੇ?
ਹਾਂਜੀ, ਹਾਂਜੀ। ਖਰਚਾ ਭਾਜੀ 2,30,000 ਰੁਪਈਆ ਲੱਗਾ ਵਾ ਡੈੱਡ ਬੋਡੀ ਲਿਆਉਣ ਤੱਕ ਇੱਥੇ ਇੰਡੀਆ ਦੇ ਵਿੱਚ।
ਹਾਂਜੀ ਵੀਰ ਮਲੂਕ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਵੀਰ ਜੀ, ਜਿਹੜੀ ਅੱਜ ਇਹ ਗੁੜੀਆ ਦੀ ਆਪਾਂ ਡੈੱਡ ਬੋਡੀ ਲੈ ਕੇ ਉਹਨਾਂ ਦੇ ਪਰਿਵਾਰ ਨੂੰ ਸੌਂਪੀ ਆ ਤੇ ਪਰਿਵਾਰ ਦੇ ਵਿੱਚ ਇਸ ਟਾਈਮ ਸਾਰੇ ਨਗਰ ਨਿਵਾਸੀ ਔਰ ਰਿਸ਼ਤੇਦਾਰ ਮੌਜੂਦ ਨੇ, ਤੇ ਕੀ ਕਹਿਣਾ ਚਾਹੁੰਦੇ ਹੋ ਯੂਕੇ ਟੀਮ ਵੱਲੋਂ ਤੁਸੀਂ?
ਮੈਂ ਜੀ ਪਹਿਲਾਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਜਿਨ੍ਹਾਂ ਸੰਗਤ ਨੇ ਇਹ ਯੋਗਦਾਨ ਪਾਇਆ ਜੀ, ਆਪਣੇ ਵਿੱਚੋਂ ਦਸਾਂ ਨੌਵਾਂ ਦੀ ਕਮਾਈ ਵਿੱਚੋਂ ਕੱਢ ਕੇ ਇਸ ਭੈਣ ਲਈ 2,30,000 ਰੁਪਏ ਭਰਿਆ, ਜਿਹੜੀ ਆਪਣੀ ਪੰਜਾਬ ਸਰਕਾਰ ਵੀ ਨਹੀਂ ਕੁਝ ਕਰ ਸਕੀ। ਤੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਵੀਰ ਪ੍ਰਗਟ ਸਿੰਘ ਭਾਜੀ ਹੋਣਾਂ ਨੇ ਇਹ ਸਾਨੂੰ ਵੀਡੀਓ ਭੇਜੀ, ਉਹਨਾਂ ਦੇ ਰਾਹੀਂ ਇਹ ਜਿਹੜੀ ਅੱਜ ਭੈਣ ਦੀ ਬੋਡੀ ਘਰ ਆ ਰਹੀ ਹੈ ਜੀ। ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਭਾਈ ਜੱਬਰ ਸਿੰਘ ਵੱਲੋਂ ਹੋਣਾਂ ਵੱਲੋਂ ਕੁਝ ਕਹਿਣਾ ਚਾਹੁੰਦੇ ਆ ਸੰਗਤ?
ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਭੈਣਾਂ ਫਸੀਆਂ ਹੋਈਆਂ 200 ਦੇ ਲਾਗੇ ਸਾਗੇ ਜਿਹੜੀਆਂ ਕੱਢਤੀਆਂ ਅਸੀਂ ਦੁਬਈ ਤੋਂ, ਕੁਵੈਤ ਤੋਂ, ਸਾਊਦੀ ਤੋਂ, ਮਲੇਸ਼ੀਆ ਤੋਂ, ਤੇ ਫਿਰ ਬੋਡੀਆਂ ਮੰਗਾ ਰਹੇ ਹਾਂ ਜੀ। ਉਹਨਾਂ ਦਾ।
ਕੀ ਕੀ ਕਾਰਜ ਕਰ ਰਹੀ ਹੁਣ ਤੱਕ, ਕਿਹੜੇ ਕਿਹੜੇ ਕਾਰਜ ਕੀਤੇ ਸੰਸਥਾ ਨੇ ਜੀ?
ਪੰਜਾਬ ਦੇ ਵਿੱਚ ਭੈਣਾਂ ਦੇ ਵਿਆਹ ਕਰ ਰਹੇ ਹਾਂ, ਘਰ ਬਣਾ ਕੇ ਦੇ ਰਹੇ ਹਾਂ ਜੀ। ਜਿਵੇਂ ਕਿਸੇ ਦੇ ਨਾਲ ਸਹੁਰਿਆਂ ਪਰਿਵਾਰ ਵੱਲੋਂ ਧੀਆਂ ਨੂੰ ਤੰਗ ਕੀਤਾ ਜਾ ਰਿਹਾ, ਉਹਨਾਂ ਦੀ ਹੈਲਪ ਕਰ ਰਹੇ ਹਾਂ ਨਾਲ।
ਹਾਂਜੀ ਭਾਜੀ, ਕੀ ਨਾਮ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕਾਮਰੇਡ ਨਰਿੰਦਰ ਸਿੰਘ, ਆਗੂ ਦਿਹਾਤੀ ਮਜ਼ਦੂਰ ਸਭਾ। ਤੇ ਭਾਜੀ, ਜੋ ਕਿ ਭਾਈ ਘਨਈਆ ਸੇਵਾ ਸੁਸਾਇਟੀ ਕਮੇਟੀ ਦਾ, ਇਹ ਸੰਸਥਾ ਦਾ ਮੈਂ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ, ਜੋ ਕਿ ਅੱਜ ਤੋਂ 1.5 ਮਹੀਨਾ ਪਹਿਲੋਂ ਸਾਨੂੰ ਸਾਡੇ ਪਿੰਡ ਇਸ ਸ਼ਰਨਜੀਤ ਕੌਰ ਲੜਕੀ ਦੀ ਸਾਨੂੰ ਪਤਾ ਲੱਗਾ ਕਿ ਡੈਥ ਹੋ ਚੁੱਕੀ ਹੈ ਮਸਕਟ ਦੇ ਵਿੱਚ, ਜੋ ਕਿ ਅਸੀਂ ਦੇਸ਼ ਪ੍ਰਦੇਸ਼ ਚੈਨਲ ਵਾਲੇ ਵੀਰ ਸਰਦਾਰ ਪ੍ਰਗਟ ਸਿੰਘ ਜੀ, ਇਹਨਾਂ ਨਾਲ ਕਨੈਕਟ ਕੀਤਾ। ਇਹਨਾਂ ਨੇ ਅੱਗੇ ਭਾਈ ਘਨਈਆ ਜੀ ਸੇਵਾ ਸੁਸਾਇਟੀ ਨਾਲ ਕਨੈਕਟ ਕਰਕੇ ਸਾਡਾ ਮਿਲਾਪ ਕਰਾਇਆ ਔਰ ਡੇਢ ਮਹੀਨਾ ਮਿਹਨਤ ਕਰਨ ਤੋਂ ਬਾਅਦ ਦੇ ਵਿੱਚ ਅੱਜ ਸਾਡੀ ਧੀ ਦੀ ਡੈੱਡ ਬੋਡੀ ਹੈ ਜੋ ਸਾਡੇ ਘਰ ਪਹੁੰਚੀ ਹੈ। ਮੈਂ
ਕੀ ਲੱਗਦਾ ਸੀ ਭਾਜੀ, ਜੇਕਰ ਆਪਾਂ ਭਾਈ
ਪਿੱਛੇ ਜੋ, ਪਿੱਛੇ ਤੁਸੀਂ ਸਾਰੇ ਪਿੱਛੇ ਜੋ।
ਜਦੋਂ ਇਸ ਗੱਲ ਦਾ ਪਤਾ ਲੱਗਦਾ ਭਾਈ ਘਨਈਆ ਨੂੰ, ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਕੋਲ ਇਹ ਗੱਲ ਪਹੁੰਚਦੀ ਹੈ ਕਿ ਗਰੀਬ ਪਰਿਵਾਰ ਦੀ ਲੜਕੀ ਜਿਹਦੀ ਮੌਤ ਮਸਕਟ ਓਮਾਨ ਦੇ ਵਿੱਚ ਹੋ ਗਈ ਹੈ, ਤੇ ਉਹ ਪਰਿਵਾਰ ਦੇ ਨਾਲ ਸੰਪਰਕ ਕਰਕੇ ਤੇ ਉਸ ਅੱਜ ਬੇਟੀ ਦੀ ਜਿਹੜੀ ਉਹਨਾਂ ਨੇ ਡੈੱਡ ਬੋਡੀ ਜਿਹੜੀ ਆ ਪਿੰਡ ਰਟੌਲ ਦੇ ਵਿੱਚ ਲੈ ਆਂਦੀ ਆ। ਉਹ ਅਸੀਂ ਦਿਖਾ ਸਕਦੇ ਹਾਂ ਤੁਹਾਨੂੰ ਕਿ ਉਸ ਜਿਹੜੀ ਗੁੜੀਆ ਦੀ ਡੈੱਡ ਬੋਡੀ ਆਈ, ਉਹਦਾ ਅੱਜ ਅੰਤਮ ਸੰਸਕਾਰ ਹੋਣ ਲੱਗਾ। ਇਸ ਟਾਈਮ ਨਗਰ ਸੰਗਤ ਔਰ ਪਰਿਵਾਰ, ਰਿਸ਼ਤੇਦਾਰ ਸਾਰੇ ਹਾਜ਼ਰ ਨੇ ਔਰ ਅਸੀਂ ਗੱਲਬਾਤ ਵੀ ਕਰਾਂਗੇ ਜਿਹੜੇ ਭਾਈ ਘਨਈਆ ਯੂਕੇ ਟਰਸਟ ਦੇ ਮੈਂਬਰ ਨੇ ਉਹਨਾਂ ਨਾਲ ਵੀ, ਔਰ ਉੱਥੇ ਹੀ ਨਗਰ ਨਿਵਾਸੀਆਂ ਵੱਲੋਂ ਜਿਹੜੇ ਯੂਕੇ ਦੀ ਟੀਮ ਦੇ ਜਿਹੜੇ ਚੇਅਰਮੈਨ ਨੇ ਔਰ ਸੇਵਾਦਾਰ ਨੇ ਭਾਈ ਅਜ਼ਬਰ ਸਿੰਘ ਜੀ, ਭਾਈ ਜੋਗਾ ਸਿੰਘ ਜੀ, ਭੈਣ ਹਰਨੀਤ ਕੌਰ ਜੀ, ਉਹਨਾਂ ਦਾ ਨਗਰ ਨਿਵਾਸੀਆਂ ਵੱਲੋਂ ਧੰਨਵਾਦ ਕੀਤਾ ਗਿਆ, ਕਿਉਂਕਿ ਉਹਨਾਂ ਨੇ ਜਿਹੜੀ ਇਹ ਡੈੱਡ ਬੋਡੀ ਉਤਰਾ ਗਰੀਬ ਪਰਿਵਾਰ ਤਾਂ ਲਿਆ ਨਹੀਂ ਸੀ ਸਕਦਾ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਡੈੱਡ ਬੋਡੀ ਪਿੰਡ ਰਟੌਲ ਦੇ ਵਿੱਚ ਪਹੁੰਚੀ ਹੈ।